kou sumran dekhon ye sabh upli chobha !! Ja kai jaisi sumiran ta ko taisi sobha !! Tek Hamri hi sikh sunai sohi mande re !! Thore hi itrayi chale patshahi chhade re !! Atihi aatur hvae kancha hi tole re !! Oode jal paese nahi pand rakho re !! Thore hi thore musiyat parayo tana !! Keh Ravidas suno sant jana।
ਆਦਰਨੀय ਗੁਰੂ ਪ੍ਰਸਾਦ ਸੰਗਤ ਜੀ, ਧੰਨ ਧੰਨ ਜਗਤ guru ravidass ji Maharaj ਸਭ ਜੀਵਾਂ ਨੂੰ ਪ੍ਰਭੂ ਦੇ ਸਿਮਰਨ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਜੋ ਜੀਵ ਪ੍ਰਭੂ ਦਾ ਸਿਮਰਨ ਕਰਦਾ ਹੈ, ਉਸ ਨੂੰ ਬ੍ਰਹਮ ਆਨੰਦ ਦੀ ਪ੍ਰਾਪਤੀ ਹੁੰਦੀ ਹੈ ਔਰ ਉਸ ਦਾ ਲੋਕ ਸੁਖੀ ਪਰਲੋਕ ਸੁਹੇਲਾ ਹੋ ਜਾਂਦਾ ਹੈ।
kou sumran dekhon ye sabh upli chobha !! Ja kai jaisi sumiran ta ko taisi sobha ਟੇਕ।
ਕੋਉ ਸਿਮਰਨ ਦੇਖੋ ਜੇ ਸਭ ਉਪਲੀ ਚੋਭਾ। ਜਗਤ ਗੁਰੂ ਰਵਿਦਾਸ ਮਹਾਰਾਜ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਭਾਈ ਕੋਈ ਜੀਵ ਪ੍ਰਭੂ ਦਾ ਸਿਮਰਨ ਕਰਕੇ ਦੇਖੋ, ਉਸ ਪ੍ਰਭੂ ਦੇ ਸਿਮਰਨ ਵਿੱਚ ਬਹੁਤ ਆਨੰਦ ਹੈ। ਪ੍ਰਭੂ ਦੇ ਨਾਮ ਤੋਂ ਬਿਨਾਂ ਬਾਕੀ ਸਾਰੇ ਕਰਮ ਜੋ ਹਨ ਉਹ ਦਿਖਾਵਾ ਮਾਤਰ ਹਨ, ਕਿਉਂਕਿ ਸੱਚਾ ਆਨੰਦ ਪ੍ਰਭੂ ਦੇ ਸਿਮਰਨ ਕਰਨ ਨਾਲ ਹੀ ਪ੍ਰਾਪਤ ਹੁੰਦਾ ਹੈ। ਜਾ ਕੈ ਜੈਸੀ ਸੁਮਰਨ ਤਾਕੋ ਤੈਸੀ ਸੋਭਾ। ਜੋ ਜੀਵ ਜਿੰਨਾ ਪ੍ਰਭੂ ਦਾ ਸਿਮਰਨ ਕਰਦਾ ਹੈ ਉਸ ਨੂੰ ਓਨੇ ਹੀ ਆਨੰਦ ਦੀ ਪ੍ਰਾਪਤੀ ਹੁੰਦੀ ਹੈ ਔਰ ਇਹ ਆਨੰਦ ਵੱਧਦਾ ਜਾਂਦਾ ਹੈ ਔਰ ਸਿਮਰਨ ਕਰਨ ਵਾਲੇ ਜੀਵ ਦੀ ਸਾਰੇ ਸੰਸਾਰ ਵਿੱਚ ਸ਼ੋਭਾ ਹੁੰਦੀ ਹੈ।
ਹਮਰੀ ਹੀ ਸਿੱਖ ਸੁਨੈ ਸੋ ਹੀ ਮਾਂਡੇ ਰੇ। ਥੋਰੇ ਹੀ ਇਤਰਾਈ ਚਾਲੇ ਪਾਤਸ਼ਾਹ ਛਾਡੇ ਰੇ।
ਹਮਰੀ ਹੀ ਸੀਖ ਸੁਨੈ ਸੋ ਹੀ ਮਾਂਡੇ ਰੇ। ਸਤਿਗੁਰੂ ਜੀ ਫਰਮਾਉਂਦੇ ਹਨ, ਹੰਕਾਰੀ ਲੋਕ ਮੇਰੇ ਪਾਸ ਸਿੱਖਿਆ ਗ੍ਰਹਿਣ ਕਰਨ ਵਾਸਤੇ ਆਉਂਦੇ ਹਨ, ਪਰ ਉਹ ਸਿੱਖਿਆ ਗ੍ਰਹਿਣ ਨਹੀਂ ਕਰਦੇ, ਕੇਵਲ ਹੰਕਾਰ ਵਿੱਚ ਫਸ ਕੇ ਆਪਣਾ ਅਮੋਲਕ ਜੀਵਨ ਵਿਅਰਥ ਗਵਾਉਂਦੇ ਹਨ। ਥੋਰੇ ਹੀ ਇਤਰਾਈ ਚਾਲੈ ਪਾਤਸ਼ਾਹ ਛਾਡੇ ਰੇ। ਇਹ ਜੀਵ ਹੰਕਾਰ ਦੇ ਕਾਰਨ ਸੰਸਾਰ ਦੇ ਥੋੜ੍ਹੇ ਥੋੜ੍ਹੇ ਸੁੱਖਾਂ ਵਿੱਚ ਫਸ ਕੇ ਪ੍ਰਭੂ ਪਾਤਸ਼ਾਹ ਦੇ ਸਦੀਵੀ ਸੁੱਖ ਨੂੰ ਛੱਡ ਕੇ ਆਪਣਾ ਅਮੋਲਕ ਜੀਵਨ ਵਿਅਰਥ ਬਤੀਤ ਕਰਦੇ ਹਨ।
ਅਤ ਹੀ ਆਤਰ ਹੈਵ ਕਾਚਾ ਹੀ ਤੋਲੇ ਰੇ। ਉਡੇ ਜਲ ਪੈਸੇ ਨਹੀਂ ਪਾਂਡ ਰਾਖੋ ਰੇ।
ਅਤ ਹੀ ਆਤੁਰ ਹਵੈ ਕਾਚਾ ਹੀ ਤੋਲੇ ਰੇ। ਸੰਸਾਰੀ ਲੋਕ ਝੂਠੇ ਧੰਦਿਆਂ ਵਿੱਚ ਵਿਆਕੁਲ ਹੋ ਕੇ ਝੂਠਾ ਸੌਦਾ ਕਰਦੇ ਹਨ।
ਔਰ ਆਪਣਾ ਅਮੋਲਕ ਜਨਮ ਵਿਅਰਥ ਬਤੀਤ ਕਰਦੇ ਹਨ। ਊਡੇ ਜਲ ਪੈਸੇ ਨਹੀਂ ਪਾਂਡ ਰਾਖੋ ਰੇ। ਜਿਵੇਂ ਜਲ ਹਮੇਸ਼ਾ ਨੀਵੇਂ ਪਾਸੇ ਵਹਿੰਦਾ ਹੈ, ਇਹ ਜੀਵ ਨਿਮਰਤਾ ਨਹੀਂ ਧਾਰਨ ਕਰਦੇ, ਕਿਉਂਕਿ ਨਿਮਰਤਾ ਧਾਰਨ ਕਰਨ ਨਾਲ, ਪ੍ਰਭੂ ਦਾ ਸਿਮਰਨ ਕਰਨ ਨਾਲ ਉਸ ਦੀ ਪ੍ਰਾਪਤੀ ਹੁੰਦੀ ਹੈ। ਪਰ ਇਹ ਜੀਵ ਆਪਣੇ ਸਰੀਰ ਤੇ ਹੰਕਾਰ ਰੂਪੀ ਪੰਡ ਰੱਖ ਕੇ ਆਪਣਾ ਅਮੋਲਕ ਜਨਮ ਵਿਅਰਥ ਬਤੀਤ ਕਰਦੇ ਹਨ ਔਰ ਪ੍ਰਭੂ ਦਾ ਸਿਮਰਨ ਨਹੀਂ ਕਰਦੇ।
ਥੋਰੇ ਹੀ ਥੋਰੇ ਮੁਸੀਅਤ ਪਰਾਇਓ ਤਨਾ। ਕਹਿ ਰਵਿਦਾਸ ਸੁਨੋ ਸੰਤ ਜਨਾ।
ਥੋਰੇ ਹੀ ਥੋਰੇ ਮੁਸੀਅਤ ਪਰਾਇਓ ਤਨਾ। ਸਤਿਗੁਰੂ ਜੀ ਫਰਮਾਉਂਦੇ ਹਨ, ਜੀਵ ਨੂੰ ਇਸ ਸੰਸਾਰ ਵਿੱਚ ਰਹਿਣ ਵਾਸਤੇ ਸਵਾਸਾ ਰੂਪੀ ਧਨ ਪ੍ਰਾਪਤ ਹੋਇਆ ਹੈ, ਪਰ ਇਹ ਧਨ ਥੋੜਾ ਥੋੜਾ ਕਰਕੇ ਭਾਵ ਦਿਨ ਪ੍ਰਤੀ ਦਿਨ ਜੀਵ ਦੇ ਸਵਾਸ ਘਟਦੇ ਜਾ ਰਹੇ ਹਨ ਔਰ ਇਸ ਜੀਵ ਦਾ ਅਮੋਲਕ ਸਵਾਸਾ ਰੂਪੀ ਧਨ ਵਿਅਰਥ ਜਾ ਰਿਹਾ ਹੈ। ਕਹਿ ਰਵਿਦਾਸ ਸੁਨੋ ਸੰਤ ਜਨਾ। ਜਗਤ ਗੁਰੂ ਰਵਿਦਾਸ ਮਹਾਰਾਜ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਹੇ ਸੰਤ ਜਨੋ, ਸੁਣਨਾ ਕਰੋ, ਜਿਹੜਾ ਜੀਵ ਪ੍ਰਭੂ ਦਾ ਸਿਮਰਨ ਕਰਦਾ ਹੈ ਉਸ ਨੂੰ ਆਨੰਦ ਦੀ ਪ੍ਰਾਪਤੀ ਹੁੰਦੀ ਹੈ ਔਰ ਉਸ ਦਾ ਅਮੋਲਕ ਜਨਮ ਸਫਲ ਹੋ ਜਾਂਦਾ ਹੈ। ਇਸ ਲਈ ਸਭ ਜੀਵਾਂ ਨੂੰ ਅਡੰਬਰਾਂ ਨੂੰ ਤਿਆਗ ਕੇ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ ਜੀ।